ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੰਵਰ ਸਿੰਘ ਬੇਦੀ। ਕਿਸਾਨੀ ਮੰਗਾਂ ਨੂੰ ਲੈ ਕੇ ਸੰਘਰਸ਼ ਚੱਲ ਰਿਹਾ ਹੈ। ਐਮਐਸਪੀ ਦਾ ਕਾਨੂੰਨ ਬਣਾਇਆ ਜਾਵੇ, ਇਸ ਦੀ ਮੰਗ ਦੋ ਗੈਰ ਰਾਜਨੀਤਿਕ ਸੰਗਠਨ ਕਰ ਰਹੇ ਆ। ਦੋਨਾਂ ਸੰਗਠਨਾਂ ਵੱਲੋਂ ਪ੍ਰੋਗਰਾਮ ਉਲੀਕੇ ਜਾਂਦੇ ਆ। ਦਿੱਲੀ ਜਾਇਆ ਜਾਏਗਾ, ਸਰਕਾਰ ਨੂੰ ਗੋਡੇ ਭਾਰ ਕੀਤਾ ਜਾਏਗਾ, ਕੇਂਦਰ ਸਰਕਾਰ ਨੂੰ ਝੁਕਾ ਲਿਆ ਜਾਏਗਾ। ਸਰਕਾਰਾਂ ਨੂੰ ਬਾਰ-ਬਾਰ ਝੁਕਾਉਣ ਦੇ ਲਈ ਕਿਸਾਨ ਸੰਘਰਸ਼ ਹੁੰਦੇ ਆ। ਖੇਤੀ ਦੇ ਕਾਲੇ ਕਾਨੂੰਨਾਂ ਦੇ ਵਿੱਚੋਂ ਜਿਸ ਤਰ੍ਹਾਂ ਦੀ ਤਾਕਤ ਕਿਸਾਨ ਜਥੇਬੰਦੀਆਂ ਨੇ, ਦੇਸ਼ ਭਰ ਦੇ ਜੁੜੇ ਕਿਸਾਨਾਂ ਨੇ ਵੱਡਾ ਪਲੇਟਫਾਰਮ ਐਸਕੇਐਮ ਦਾ ਬਣਾ ਕੇ ਸਰਕਾਰ ਨੂੰ ਗੋਡੇ ਭਾਰ ਕੀਤਾ ਸੀ, ਉਸ ਦੇ ਵਿੱਚੋਂ ਕਾਲੇ ਖੇਤੀ ਦੇ ਕਾਨੂੰਨ ਰੱਦ ਵੀ ਕਰਵਾ ਲਏ ਗਏ, ਜਿਸ ਵਿੱਚੋਂ ਜਿੱਤ ਉਪਜਦੀ ਹੈ। ਜਿਸ ਤਰ੍ਹਾਂ ਕੁਝ ਗੈਰ ਰਾਜਨੀਤਿਕ ਸੰਗਠਨਾਂ ਨੇ ਆਪਣਾ ਰਾਹ ਵੱਖਰਾ ਕਰ ਲਿਆ ਕਿ ਉਹਨਾਂ ਨੇ ਖੇਤੀ ਦੇ ਕਾਲੇ ਕਾਨੂੰਨਾਂ ਵੇਲੇ ਜਿਸ ਤਰ੍ਹਾਂ ਦੀ ਤਾਕਤ ਝੋਕੀ ਹੈ, ਤਾਂ ਉਹਨਾਂ ਨੂੰ ਮੁਅੱਤਲ ਕਰ ਦਿੱਤਾ ਜਾਂਦਾ ਹੈ, ਉਹਨਾਂ ਨੂੰ ਐਸਕੇਐਮ ਤੋਂ ਬਾਹਰ ਕਰ ਦਿੱਤਾ ਜਾਂਦਾ ਹੈ। ਤਾਂ ਫਿਰ ਦੋਨੇ ਕਿਸਾਨ ਜਥੇਬੰਦੀਆਂ, ਇੱਕ ਸਰਵਣ ਸਿੰਘ ਪੰਧੇਰ ਵਾਲੀ, ਦੂਜੀ ਜਗਜੀਤ ਸਿੰਘ ਡੱਲੇਵਾਲ ਵਾਲੀ, ਆਪਣੇ ਤੌਰ ਤੇ ਪ੍ਰੋਗਰਾਮ ਉਲੀਕਦੀਆਂ ਤੇ ਲੜਾਈ ਸ਼ੁਰੂ ਕਰਦੀਆਂ ਕਿ ਐਮਐਸਪੀ ਦਾ ਗਰੰਟੀ ਕਾਨੂੰਨ ਦੇਵੇ ਕੇਂਦਰ ਸਰਕਾਰ, ਲਖੀਮਪੁਰ ਖੀਰੀ ਦੇ ਮਸਲੇ ਦੇ ਵਿੱਚ ਉਹਨਾਂ ਨੂੰ ਇਨਸਾਫ ਦਿੱਤਾ ਜਾਵੇ। ਜਿਹੜਾ ਖੇਤੀ ਦੇ ਕਾਲੇ ਕਾਨੂੰਨਾਂ ਨੂੰ ਲੈ ਕੇ ਸੰਘਰਸ਼ ਹੋਇਆ ਸੀ, ਉਸ ਸੰਘਰਸ਼ ਦੇ ਦੌਰਾਨ ਸੱਤ ਸੌ ਤੋਂ ਵੱਧ ਕਿਸਾਨ ਸ਼ਹਾਦਤ ਦੇ ਗਏ, ਉਹਨਾਂ ਦੇ ਪਰਿਵਾਰਾਂ ਨੂੰ ਨੌਕਰੀ ਦਿੱਤੀ ਜਾਣੀ ਚਾਹੀਦੀ ਹੈ। ਫਿਰ ਦੋਨੇ ਗੈਰ ਰਾਜਨੀਤਿਕ ਸੰਗਠਨਾਂ ਨੇ ਐਸਕੇਐਮ ਤੋਂ ਹਟ ਕੇ ਪ੍ਰੋਗਰਾਮ ਦੇਣੇ ਸ਼ੁਰੂ ਕੀਤੇ। ਆਖਰ ਦਿੱਲੀ ਜਾਣ ਲਈ ਪ੍ਰੋਗਰਾਮ ਸ਼ੁਰੂ ਕੀਤਾ ਤੇ ਐਲਾਨ ਕਰਤਾ ਕਿ ਕੇਂਦਰ ਸਰਕਾਰ ਨੂੰ ਦਿੱਲੀ ਜਾ ਕੇ ਹੀ ਘੇਰਾਂਗੇ, ਪੱਕੇ ਡੇਰੇ ਲਗਾਵਾਂਗੇ। ਇਸ ਤੋਂ ਪਹਿਲਾਂ ਕਿ ਕੇਂਦਰ ਸਰਕਾਰ ਆਪਣੀ ਤਾਕਤ ਦਿਖਾਉਂਦੀ, ਹਰਿਆਣਾ ਸਰਕਾਰ ਨੇ ਹੀ ਵੱਡੀ ਤਿਆਰੀ ਦੇ ਨਾਲ ਦੋਨੇ ਗੈਰ ਰਾਜਨੀਤਿਕ ਸੰਗਠਨਾਂ ਨੂੰ ਸ਼ੰਭੂ ਤੇ ਖਨੌਰੀ ਬਾਰਡਰ ਤੇ ਸੀਮਿਤ ਕਰਤਾ। ਫਿਰ ਉੱਥੇ ਹੀ ਤਕਰਾਰ ਹੁੰਦੇ ਆ ਜਦੋਂ ਕਿਸਾਨ ਟਰੈਕਟਰ ਟਰਾਲੀਆਂ ਦੇ ਨਾਲ ਦਿੱਲੀ ਵਧਣਾ ਚਾਹੁੰਦੇ ਆ। ਹੁਣ ਇੱਕ ਸਾਲ ਤੋਂ ਵੱਧ ਹੋ ਗਿਆ ਜਦੋਂ ਕਿਸਾਨਾਂ ਨੇ ਸ਼ੰਭੂ ਤੇ ਖਨੌਰੀ ਬਾਰਡਰ ਤੇ ਡੇਰੇ ਲਗਾ ਰੱਖੇ ਆ। ਬਹੁਤ ਸਾਰੇ ਘਟਨਾਕ੍ਰਮ, ਸ਼ੁਭਕਰਨ ਦੀ ਮੌਤ, ਬਹੁਤ ਸਾਰੇ ਕਿਸਾਨਾਂ ਦੀ ਮੌਤ, ਬਹੁਤ ਸਾਰੇ ਪੁਲਿਸ ਜਵਾਨ ਜ਼ਖਮੀ ਹੋ ਜਾਣੇ। ਜਿਸ ਤਰ੍ਹਾਂ ਡਰੋਨ ਦੇ ਨਾਲ ਦੋਨੇ ਗੈਰ ਰਾਜਨੀਤਿਕ ਸੰਗਠਨਾਂ ਨੂੰ ਹਰਿਆਣਾ ਸਰਕਾਰ ਨੇ ਰੋਕ ਰੱਖਿਆ ਹੈ, ਤਾਂ ਮੰਨਣਾ ਪਏਗਾ ਕਿ ਇਸ ਤਕਰਾਰ ਦੇ ਵਿੱਚੋਂ Punjab and Haryana high court the entry ਹੁੰਦੀ ਹੈ। ਸੁਪਰੀਮ ਕੋਰਟ ਤੱਕ ਜਿਸ ਤਰ੍ਹਾਂ ਦੀਆਂ ਦਲੀਲਾਂ ਸਰਕਾਰਾਂ ਦੀਆਂ, ਕਿਸਾਨ ਆਗੂਆਂ ਦੀਆਂ, ਵਕੀਲਾਂ ਦੀਆਂ ਅਦਾਲਤ ਸੁਣਦੀ ਹੈ, ਤਾਂ ਸਰਕਾਰਾਂ ਦੀ ਖਿਚਾਈ ਵੀ ਹੁੰਦੀ ਹੈ, ਸਰਕਾਰਾਂ ਨੂੰ ਨੋਟਿਸ ਵੀ ਹੁੰਦੇ ਹੈ। ਪਰੰਤੂ ਇਸ ਸੰਘਰਸ਼ ਦੇ ਵਿੱਚੋਂ ਇੱਕੋ ਇੱਕ ਚੀਜ਼ ਦਿਖਦੀ ਹੈ ਕਿ ਹੁਣ ਕੇਂਦਰ ਵਿੱਚ ਰਹਿਣ ਵਾਲੀ ਸਰਕਾਰ ਲਿਫੜਾ ਨਹੀਂ ਚਾਹੁੰਦੀ। ਤਾਂ ਬਹੁਤ ਸਾਰੇ ਨੈਗੋਸ਼ੀਏਸ਼ਨ ਖੇਤੀ ਦੇ ਕਾਲੇ ਕਾਨੂੰਨਾਂ ਨੂੰ ਲੈ ਕੇ ਵੀ ਇੱਕ ਹੁਣ ਨਵਾਂ ਮੋੜ ਦਿਖਾਈ ਦੇ ਰਿਹਾ ਹੈ, ਜਦੋਂ ਵੱਖੋ ਵੱਖ ਢੰਗ ਦੇ ਨਾਲ ਮਹਾਪੰਚਾਇਤਾਂ ਉਲੀਕ ਲਈਆਂ ਗਈਆਂ। ਐਸਕੇਐਮ ਬੇਸ਼ੱਕ ਜਗਜੀਤ ਸਿੰਘ ਡੱਲੇਵਾਲ ਤੇ ਸਰਵਣ ਸਿੰਘ ਪੰਧੇਰ ਹੋਰਾਂ ਦੇ ਨਾਲ ਚੱਲਦਾ ਵਿਖਾਈ ਨਹੀਂ ਦੇ ਰਿਹਾ, ਪਰੰਤੂ ਉਹਨਾਂ ਦਾ ਮੰਨਣਾ ਹੈ ਕਿ ਜਗਜੀਤ ਸਿੰਘ ਡੱਲੇਵਾਲ ਨੇ ਜਿਹੜਾ ਆਪਣਾ ਸੰਘਰਸ਼ ਸ਼ੁਰੂ ਕੀਤਾ ਹੈ, ਮਰਨ ਵਰਤ ਸ਼ੁਰੂ ਕੀਤਾ ਹੈ, ਉਸ ਪ੍ਰਤੀ ਸਰਕਾਰਾਂ ਇਸ ਸੰਘਰਸ਼ ਨੂੰ ਅਣਦੇਖਾ ਕਰ ਰਹੀਆਂ। ਏਕਤਾ ਦੀ ਗੱਲ ਵੀ ਚੱਲਦੀ ਹੈ, ਪਰੰਤੂ ਉਹ ਵੀ ਬੇਸਿੱਟਾ ਰਹਿੰਦੀ ਹੈ, ਕਿਉਂਕਿ ਦੋਨੇ ਗੈਰ ਰਾਜਨੀਤਿਕ ਸੰਗਠਨਾਂ ਨੇ ਖੂਨ ਦੇ ਨਾਲ ਚਿੱਠੀ ਪੱਤਰ ਕਰਕੇ ਵੀ ਕੇਂਦਰ ਸਰਕਾਰ ਨੂੰ ਕਿਹਾ ਹੈ ਕਿ ਗੱਲ ਤੋਰੀ ਜਾਵੇ। ਕਈ ਵਾਰ ਗੱਲਬਾਤ ਵੀ ਕੀਤੀ ਹੈ, ਹਰ ਵਾਰ ਗੱਲਬਾਤ ਬੇਸਿੱਟਾ ਵੀ ਰਹਿੰਦੀ ਹੈ। ਕੇਂਦਰ ਸਰਕਾਰ ਨੇ ਦੋਨੇ ਸੰਗਠਨਾਂ ਨੂੰ ਇੱਕ ਪ੍ਰਪੋਜ਼ਲ ਦਿੱਤੀ ਸੀ ਕਿ ਆਖਰ ਐਮਐਸਪੀ ਦਿੱਤੀ ਕਿੱਥੇ ਜਾ ਸਕਦੀ ਹੈ, ਉਸ ਉੱਤੇ ਵੀ ਸਹਿਮਤੀ ਬਣਦੀ ਵਿਖਾਈ ਨਹੀਂ ਦਿੱਤੀ। ਇਹਨਾਂ ਦੇ ਵਿੱਚ ਕੁਝ ਤਕਰਾਰ ਹੁੰਦੇ ਵਿਖਾਈ ਦਿੱਤੇ, ਦਿੱਲੀ ਜਾਣ ਲਈ ਕਿਸਾਨ ਬਜ਼ਿੱਦ ਦਿਖਾਈ ਦਿੱਤੇ। ਹੁਣ ਵੇਖਣ ਦੇ ਵਿੱਚ ਆ ਰਿਹਾ ਕਿ ਜਦੋਂ ਕਿਸਾਨ ਆਗੂਆਂ ਨੇ ਸਾਰਾ ਕੁਝ ਕਰਕੇ ਵੇਖ ਲਿਆ, ਸੰਘਰਸ਼ ਕਰਕੇ ਵੇਖ ਲਿਆ, ਤਾਂ ਮੰਨਣਾ ਪਏਗਾ ਕਿ ਇਸ ਦੇ ਵਿੱਚੋਂ ਹੁਣ ਇਮੋਸ਼ਨਲ ਤੌਰ ਤੇ ਲੋਕਾਂ ਨੂੰ ਵੀ ਬਲੈਕਮੇਲ ਕੀਤੇ ਜਾਣ ਦੀ ਗੱਲ ਸਾਹਮਣੇ ਆ ਰਹੀ ਹੈ ਕਿ ਕਿਸਾਨੀ ਮੰਗਾਂ ਨੂੰ ਲੈ ਕੇ ਕਿਸਾਨ ਆਗੂ ਮਰਨ ਵਰਤ ਤੇ ਬੈਠੇ ਹੋਏ ਹੈ, ਸਰਕਾਰਾਂ ਟਸ ਤੋਂ ਮਸ ਨਹੀਂ ਹੋ ਰਹੀਆਂ। ਸਰਕਾਰਾਂ ਨੂੰ ਫਰਕ ਇਸ ਕਰਕੇ ਨਹੀਂ ਪੈ ਰਿਹਾ ਕਿ ਐਸਕੇਐਮ ਤੋਂ ਹਟ ਕੇ ਦੋਨੇ ਗੈਰ ਰਾਜਨੀਤਿਕ ਸੰਗਠਨਾਂ ਨੂੰ ਕੁਝ ਵੀ ਨਹੀਂ ਜਾਣਦੀਆਂ ਸੱਤਾ ਵਿੱਚ ਰਹਿਣ ਵਾਲੀਆਂ ਸਰਕਾਰਾਂ। ਪੰਜਾਬ ਸਰਕਾਰ ਤਾਂ ਸਿੱਧੇ ਤੌਰ ਤੇ ਕਹਿ ਰਹੀ ਹੈ ਕਿ ਕੇਂਦਰ ਦੇ ਨਾਲ ਸੰਬੰਧਿਤ ਨੇ ਸਾਰੀਆਂ ਮੰਗਾਂ। ਪੰਜਾਬ ਦੇ ਮੁੱਖ ਮੰਤਰੀ ਨੇ ਬੇਸ਼ੱਕ ਜਗਜੀਤ ਸਿੰਘ ਡੱਲੇਵਾਲ ਦੇ ਮਰਨ ਵਰਤ ਉੱਤੇ ਆਪਣੀ ਸਿੰਪਥੀ ਪ੍ਰਗਟ ਕੀਤੀ ਹੈ ਤੇ ਉਹਨਾਂ ਨੇ ਕਿਹਾ ਕਿ ਕੇਂਦਰ ਸਰਕਾਰ ਨੂੰ ਗੱਲਬਾਤ ਤੋਰਨੀ ਚਾਹੀਦੀ ਹੈ, ਇਸ ਤਰ੍ਹਾਂ ਦੀਆਂ ਜ਼ਿੱਦਾਂ ਰੱਖ ਕੇ ਮਸਲੇ ਵਿਗੜਦੇ ਹੀ ਚਲੇ ਜਾਂਦੇ ਆ। ਉਹਨਾਂ ਨੇ ਕਿਹਾ ਕਿ ਜਾਣਬੁੱਝ ਕੇ ਪੰਜਾਬ ਸਰਕਾਰ ਨੂੰ ਕੇਂਦਰ ਸਰਕਾਰ ਸੁਪਰੀਮ ਕੋਰਟ ਦੇ ਰਾਹੀਂ ਫਿਟਕਾਰਾਂ ਦਵਾ ਰਹੀ ਹੈ, ਨੋਟਿਸ ਦਵਾ ਰਹੀ ਹੈ, ਪਰੰਤੂ ਜਿਸ ਤਰ੍ਹਾਂ ਕੇਂਦਰ ਸਰਕਾਰ ਦੀ ਅਹਿਮ ਭੂਮਿਕਾ ਹੈ, ਉਸ ਦੇ ਵਿੱਚੋਂ ਗੱਲਬਾਤ ਵਾਲਾ ਕੋਈ ਰਾਹ ਇਸ ਕਰਕੇ ਨਹੀਂ ਦਿਖਾਈ ਦੇ ਰਿਹਾ ਕਿ ਜਿੰਨੀਆਂ ਵੀ ਬੈਠਕਾਂ ਪਹਿਲਾਂ ਹੋਈਆਂ ਨੇ ਉਸ ਦੇ ਵਿੱਚੋਂ ਨਿਕਲਿਆ ਕੀ ਹੈ। ਆਖਰ ਜਗਜੀਤ ਸਿੰਘ ਡੱਲੇਵਾਲ ਦਾ ਮਰਨ ਵਰਤ ਵੀ ਤਰਤਾਲੀ ਦਿਨਾਂ ਦੇ ਨੇੜੇ ਆ ਚੁੱਕਾ ਹੈ, ਉਹਨਾਂ ਦੀ ਹਾਲਤ ਕਾਫੀ ਅਸਥਿਰ ਹੈ। ਤਾਂ ਜਿਸ ਤਰ੍ਹਾਂ ਹੀ ਐਸਕੇਐਮ ਨੇ ਚਾਰ ਦਸੰਬਰ ਨੂੰ ਟੋਹਾਣਾ ਦੇ ਵਿੱਚ ਇੱਕ ਮਹਾਪੰਚਾਇਤ ਰੱਖੀ, ਤਾਂ ਉਸ ਦੇ ਬਰਾਬਰ ਖਨੌਰੀ ਬਾਰਡਰ ਤੇ ਵੀ ਦੋਨੇ ਸੰਗਠਨਾਂ ਨੇ ਮਹਾਪੰਚਾਇਤ ਸੱਦ ਲਈ। ਜਗਜੀਤ ਸਿੰਘ ਡੱਲੇਵਾਲ ਹੋਰਾਂ ਨੇ ਆਪਣੀ ਗੱਲ ਦੇ ਵਿੱਚ ਕਿਹਾ ਕਿ ਜਿਹੜੇ ਲੋਕ ਖਨੌਰੀ ਬਾਰਡਰ ਤੇ ਆ ਰਹੇ ਆ, ਜਿਹੜੇ ਲੋਕ ਸ਼ੰਭੂ ਬਾਰਡਰ ਤੇ ਜਾ ਰਹੇ ਆ, ਜਿਹੜੇ ਲੋਕ ਸਾਡੀਆਂ ਜਥੇਬੰਦੀਆਂ ਨੂੰ ਸਪੋਰਟ ਕਰ ਰਹੇ ਆ, ਜਿਹੜੇ ਲੋਕ ਪੰਜਾਬ ਬੰਦ ਦੇ ਦੌਰਾਨ ਆਪਣਾ ਵੱਡਾ ਸਮਰਥਨ ਦੇ ਰਿਹਾ, ਤਾਂ ਉਹ ਅਜਿਹੇ ਲੋਕਾਂ ਦਾ ਧੰਨਵਾਦ ਕਰਨਾ ਚਾਹੁੰਦੇ ਆ, ਉਹ ਅਜਿਹੇ ਲੋਕਾਂ ਦੇ ਦਰਸ਼ਨ ਕਰਨਾ ਚਾਹੁੰਦੇ ਆ। ਇਸੇ ਕਰਕੇ ਉਹਨਾਂ ਨੇ ਮਹਾਪੰਚਾਇਤ ਸੱਦ ਲਈ ਸੀ। ਜਦੋਂ ਦੋਨੇ ਕਿਸਾਨ ਸੰਗਠਨਾਂ ਵੱਲੋਂ ਆਪੋ ਆਪਣੇ ਢੰਗ ਦੇ ਨਾਲ ਇੱਕ ਦੂਜੇ ਦੇ ਬਰਾਬਰ ਮਹਾਪੰਚਾਇਤ ਰੱਖ ਲਈ ਜਾਂਦੀ ਹੈ, ਤਾਂ ਸਵਾਲ ਸੁਭਾਵਿਕ ਹੋ ਜਾਂਦੇ ਹੈ। ਸਰਕਾਰਾਂ ਨੂੰ ਇਹਨਾਂ ਦੀ ਏਕਤਾ ਦਾ ਪਤਾ ਲੱਗ ਜਾਂਦਾ ਹੈ, ਸਰਕਾਰਾਂ ਨੂੰ ਸਮਝ ਆ ਗਈ ਹੈ ਕਿ ਐਸਕੇਐਮ ਦੇ ਨਾਲ ਕੌਣ ਹੈ, ਇਹਨਾਂ ਦੋ ਕਿਸਾਨ ਸੰਗਠਨਾਂ ਦੇ ਨਾਲ ਕੌਣ ਹੈ। ਤਾਂ ਜਦੋਂ ਕਿਸਾਨ ਸੰਗਠਨਾਂ ਨੇ ਵੀ ਹਰ ਹਰਬਾ ਵਰਤ ਲਿਆ, ਤਾਂ ਜਗਜੀਤ ਸਿੰਘ ਡੱਲੇਵਾਲ ਨੇ ਹੁਣ ਮਰਨ ਵਰਤ ਰੱਖਿਆ ਹੋਇਆ ਹੈ ਕਿ ਚਲੋ ਹੁਣ ਮਰਨ ਵਰਤ ਰੱਖ ਕੇ ਹੀ ਸਰਕਾਰ ਨੂੰ ਗੋਡਿਆਂ ਭਾਰ ਕਰ ਲੈਂਦੇ ਹਾਂ। ਪਰੰਤੂ ਹਰ ਹਰਬਾ ਵਰਤਣ ਤੋਂ ਬਾਅਦ ਵੀ ਸਰਕਾਰਾਂ ਨੂੰ ਨਾ ਫਰਕ ਪੈ ਰਿਹਾ, ਨਾ ਸਰਕਾਰਾਂ ਟਸ ਤੋਂ ਮਸ ਹੋ ਰਹੀਆਂ, ਨਾ ਹੀ ਕਿਸਾਨਾਂ ਦੀ ਉਹਨਾਂ ਨੂੰ ਫਿਕਰ ਹੈ ਤੇ ਨਾ ਹੀ ਉਹ ਕਿਸਾਨੀ ਮੰਗਾਂ ਮੰਨਣਾ ਚਾਹੁੰਦੀਆਂ ਨੇ। ਕੇਂਦਰ ਦੇ ਵਿੱਚ ਹੋ ਰਹੀਆਂ ਬਹੁਤ ਸਾਰੀਆਂ ਬੈਠਕਾਂ ਦੇ ਵਿੱਚੋਂ ਪਤਾ ਲੱਗਿਆ ਕਿ ਐਮਐਸਪੀ ਦਾ ਗਰੰਟੀ ਕਾਨੂੰਨ ਲਾਗੂ ਹੀ ਨਹੀਂ ਕੀਤਾ ਜਾ ਸਕਦਾ, ਕਿਉਂਕਿ ਦੇਸ਼ ਦੇ ਵਿੱਚ ਜਿਸ ਤਰ੍ਹਾਂ ਦੇ ਵਿੱਤੀ ਹਾਲਾਤ ਹੈ, ਇਹਨਾਂ ਵਿੱਤੀ ਹਾਲਾਤਾਂ ਦੇ ਚਲਦਿਆਂ ਕੇਂਦਰ ਐਮਐਸਪੀ ਦਾ ਗਰੰਟੀ ਕਾਨੂੰਨ ਕਿਸੇ ਵੀ ਤਰ੍ਹਾਂ ਲਾਗੂ ਨਹੀਂ ਕਰ ਸਕਦੀ। ਇਸ ਕਰਕੇ ਜਗਜੀਤ ਸਿੰਘ ਡੱਲੇਵਾਲ ਹੋਰਾਂ ਨੇ ਇਹ ਗੱਲ ਕਹੀ ਹੈ, ਬੇਸ਼ੱਕ ਕੇਂਦਰ ਸਰਕਾਰ ਐਮਐਸਪੀ ਦਾ ਗਰੰਟੀ ਕਾਨੂੰਨ ਨਾ ਦੇਵੇ, ਪਰੰਤੂ ਅਸੀਂ ਕਿਸਾਨੀ ਮੰਗਾਂ ਨੂੰ ਲੈ ਕੇ ਸੰਘਰਸ਼ ਕਰਨਾ ਹੈ, ਅਸੀਂ ਆਪਣਾ ਹੱਥ ਤੇ ਹੱਥ ਧਰ ਕੇ ਨਹੀਂ ਬੈਠ ਸਕਦੇ। ਉਹਨਾਂ ਨੇ ਸਪਸ਼ਟ ਤੌਰ ਤੇ ਕਹਿ ਦਿੱਤਾ ਹੈ ਕਿ ਜਿਸ ਤਰ੍ਹਾਂ ਚਾਰ ਸੌ ਦੇ ਕਰੀਬ ਕਿਸਾਨ ਖੁਦਕੁਸ਼ੀਆਂ ਕਰ ਚੁੱਕੇ ਸਨ, ਇਹ ਸਰਕਾਰਾਂ ਦੀ ਰਿਪੋਰਟ ਹੈ, ਪਰੰਤੂ ਉਹਨਾਂ ਨੇ ਕਿਹਾ ਕਿ ਸੱਤ ਸੌ ਤੋਂ ਵੱਧ ਕਿਸਾਨ ਖੁਦਕੁਸ਼ੀਆਂ ਇਸ ਕਰਕੇ ਕਰ ਚੁੱਕੇ ਆ ਕਿ ਕਿਸਾਨੀ ਘਾਟੇ ਵਾਲਾ ਸੌਦਾ ਇਸ ਕਰਕੇ ਬਣ ਗਈ ਕਿ ਸਰਕਾਰਾਂ ਨੇ ਕਿਸਾਨੀ ਧੰਦੇ ਨੂੰ ਹੇਠਾਂ ਲੈ ਆਂਦਾ, ਕਿਸਾਨੀ ਮੰਗਾਂ ਪ੍ਰਤੀ ਦਿਲਚਸਪੀ ਛੱਡਤੀ, ਕਿਸਾਨੀ ਮੰਗਾਂ ਮੰਨਣੀਆਂ ਛੱਡ ਦਿੱਤੀਆਂ। ਪਰੰਤੂ ਮੰਨਣਾ ਪਏਗਾ ਕਿ ਹੁਣ ਇਸ ਤਰ੍ਹਾਂ ਹੱਥ ਤੇ ਹੱਥ ਧਰ ਕੇ ਸਰਕਾਰਾਂ ਵੱਲ ਵੇਖਿਆ ਨਹੀਂ ਜਾ ਸਕਦਾ। ਕਿਸਾਨ ਖੁਦਕੁਸ਼ੀਆਂ ਨੂੰ ਰੋਕਣ ਲਈ ਇੱਕੋ ਇੱਕ ਢੰਗ ਹੈ ਕਿ ਸੰਘਰਸ਼ ਕਰਨਾ ਪਏਗਾ, ਕੇਂਦਰ ਸਰਕਾਰ ਨੂੰ ਆਪਣੀ ਜਿੱਦ ਛੱਡਣੀ ਪਏਗੀ। ਐਮਐਸਪੀ ਦਾ ਗਰੰਟੀ ਕਾਨੂੰਨ ਜੇ ਬਣਾਇਆ ਜਾਂਦਾ ਹੈ ਤਾਂ ਉਹ ਕਿਸਾਨੀ ਲਈ ਕਿੰਨਾ ਕੁ ਲਾਹੇਵੰਦ ਹੈ। ਤਾਂ ਇਹ ਸਾਰੀਆਂ ਗੱਲਾਂ ਕਰਕੇ ਉਹਨਾਂ ਨੇ ਆਪਣਾ ਸੰਘਰਸ਼ ਸ਼ੁਰੂ ਕੀਤਾ ਹੈ, ਜਿਸ ਲਈ ਉਹ ਆਪਣੀ ਸ਼ਹਾਦਤ ਦੇਣ ਲਈ ਵੀ ਤਿਆਰ ਹੈ। ਤਾਂ ਦੂਜੇ ਪਾਸੇ ਜਦੋਂ mahapanchyatkhanoriborder ਦੇ ਵਿੱਚ ਹੋ ਰਹੀ ਸੀ, ਤਾਂ ਉੱਥੇ ਵੀ ਇੱਕ ਹਾਦਸਾ ਵਾਪਰਦਾ ਹੈ, ਜਿੱਥੇ ਕਿਹਾ ਜਾਂਦਾ ਕਿ ਸੰਘਣੀ ਧੁੰਦ ਦੇ ਕਾਰਨ ਵਾਹਨ ਆਪਸ ਦੇ ਵਿੱਚ ਟਕਰਾ ਜਾਂਦੇ ਹੈ, ਤਿੰਨ ਔਰਤਾਂ ਦੀ ਮੌਤ ਹੋ ਜਾਂਦੀ ਹੈ, ਚਾਲੀ ਦੇ ਕਰੀਬ ਜ਼ਖਮੀ ਹੋ ਜਾਂਦੇ ਹੈ। ਤਾਂ ਸੰਘਣੀ ਧੁੰਦ ਦਾ ਕਹਿਰ, ਦੂਜਾ ਸਰਕਾਰਾਂ ਦਾ ਕਹਿਰ ਤੇ ਮਹਾਪੰਚਾਇਤ ਦੇ ਵਿੱਚ ਪਹੁੰਚੇ ਹੋਏ Rakeshtayat, jogindersinghugraha ਸਮੇਤ ਰੁਲਦਾ ਸਿੰਘ ਮਾਨਸਾ, ਬਹੁਤ ਸਾਰੇ ਆਗੂ ਐਸਕੇਐਮ ਨਾਲ ਸੰਬੰਧਿਤ ਟੋਹਾਣਾ ਦੀ ਮਹਾਪੰਚਾਇਤ ਦੇ ਵਿੱਚ ਪਹੁੰਚਦੇ ਹੈ ਤੇ Rakeshtayat ਨੇ ਤਾਂ ਇੱਥੋਂ ਤੱਕ ਆਖ ਦਿੱਤਾ ਹੈ ਕਿ ਜਿਹੜਾ ਖਨੌਰੀ ਤੇ ਸ਼ੰਭੂ ਬਾਰਡਰ ਤੇ ਸੰਘਰਸ਼ ਚੱਲ ਰਿਹਾ ਉਸ ਦਾ ਸਿੱਧੇ ਤੌਰ ਤੇ ਫਾਇਦਾ ਕੇਂਦਰ ਨੂੰ ਹੋ ਰਿਹਾ, ਕਿਉਂਕਿ ਕੇਂਦਰ ਸਿੱਖਾਂ ਨੂੰ, ਪੰਜਾਬ ਸਰਕਾਰ ਨੂੰ, ਕਿਸਾਨਾਂ ਨੂੰ ਬਦਨਾਮ ਕਰਨਾ ਚਾਹੁੰਦਾ ਹੈ। ਇਸੇ ਕਰਕੇ ਇਸ ਸੰਘਰਸ਼ ਨੂੰ ਕੇਂਦਰ ਸਰਕਾਰ ਜਾਣਬੁੱਝ ਕੇ ਲਮਕਾ ਰਿਹਾ, ਇਹਨਾਂ ਦੀਆਂ ਮੰਗਾਂ ਨਹੀਂ ਮੰਨ ਰਿਹਾ। ਤਾਂ ਹਰ ਆਗੂ ਦਾ ਆਪੋ ਆਪਣਾ ਤਰਕ ਹੈ, ਆਪੋ ਆਪਣੀਆਂ ਦਲੀਲਾਂ ਨੇ। ਇਸ ਦਰਮਿਆਨ ਜਦੋਂ ਮਹਾਪੰਚਾਇਤ ਹੋ ਰਹੀ ਸੀ, ਬਹੁਤ ਸਾਰੇ ਸਵਾਲ ਉੱਠ ਰਹੇ ਸਨ ਕਿ ਇਸ ਤੋਂ ਪਹਿਲਾਂ ਵੀ ਜਦੋਂ ਜਗਜੀਤ ਸਿੰਘ ਡੱਲੇਵਾਲ ਤੇ ਸਰਵਣ ਸਿੰਘ ਪੰਧੇਰ ਹੋਰਾਂ ਨੇ ਇੱਕ ਕਾਲ ਦਿੱਤੀ ਸੀ, ਬੇਸ਼ੱਕ ਬੰਦ ਦਾ ਅਸਰ ਦਿਖਾਈ ਦਿੱਤਾ, ਪਰੰਤੂ ਕੇਂਦਰ ਸਰਕਾਰ ਉੱਤੇ ਕਿਸੇ ਵੀ ਤਰ੍ਹਾਂ ਦਾ ਕੋਈ ਦਬਾਅ ਨਹੀਂ ਹੈ, ਕਿਸੇ ਤਰ੍ਹਾਂ ਦਾ ਕੋਈ ਅਸਰ ਨਹੀਂ ਹੈ। ਜਿਹੜੇ ਖੇਤੀਬਾੜੀ ਮੰਤਰੀ ਹੈ ਸ਼ਿਵਰਾਜ ਚੌਹਾਨ, ਉਹ ਵੀ ਰਾਜਾਂ ਦੇ ਖੇਤੀਬਾੜੀ ਮੰਤਰੀਆਂ ਦੇ ਨਾਲ ਬੈਠਕ ਕਰ ਰਿਹਾ ਹੈ। ਪੰਜਾਬ ਵੱਲੋਂ ਗੁਰਮੀਤ ਸਿੰਘ ਖੁੱਡੀਆਂ ਗਏ ਸਨ, ਉਹਨਾਂ ਨੇ ਵੀ ਖੇਤੀਬਾੜੀ ਮੰਤਰੀ ਦੇ ਅੱਗੇ ਆਪਣੀ ਗੱਲ ਰੱਖੀ ਹੈ ਕਿ ਜਗਜੀਤ ਸਿੰਘ ਡੱਲੇਵਾਲ ਦਾ ਮਰਨ ਵਰਤ ਚੱਲ ਰਿਹਾ ਹੈ, ਐਮਐਸਪੀ ਦੇ ਉੱਤੇ ਜਾਂ ਕਿਸੇ ਵੀ ਤਰ੍ਹਾਂ ਗੱਲਬਾਤ ਦਾ ਰਾਹ ਅੱਗੇ ਤੁਰਨਾ ਚਾਹੀਦਾ ਹੈ, ਕਿਉਂਕਿ ਜ਼ਿੰਦਗੀ ਅਨਮੋਲ ਹੈ। ਇਸੇ ਦਰਮਿਆਨ ਸੁਪਰੀਮ ਕੋਰਟ ਵੱਲੋਂ ਜਿਹੜੀ ਹਾਈ ਪਾਵਰ ਕਮੇਟੀ ਬਣਾਈ ਗਈ ਸੀ, ਜਿਸ ਦੀ ਮੀਟਿੰਗ ਪੰਚਕੂਲਾ ਵਿੱਚ ਰੱਖੀ ਜਾਂਦੀ ਹੈ, ਉੱਥੇ ਨਾ ਤਾਂ jogindersinghugraha ਹੋਰੀ ਪਹੁੰਚਦੇ ਹੈ, ਨਾ ਕੋਈ ਐਸਕੇਐਮ ਦਾ ਲੀਡਰ ਪਹੁੰਚਦਾ ਹੈ। ਬਾਰ-ਬਾਰ ਇਹ ਮੀਟਿੰਗ ਸੱਦੀ ਜਾਂਦੀ ਹੈ, ਬਾਰ-ਬਾਰ ਕਿਸਾਨ ਆਗੂ ਵਫਦ ਦੇ ਰੂਪ ਵਿੱਚ ਕੋਈ ਵੀ ਨਹੀਂ ਪਹੁੰਚਦਾ। ਇਸ ਕਰਕੇ ਸੁਪਰੀਮ ਕੋਰਟ ਵੱਲੋਂ ਬਣਾਈ ਹਾਈ ਪਾਵਰ ਕਮੇਟੀ ਦੀ ਭੂਮਿਕਾ ਵੀ ਜਿਹੜੀ ਹੈ ਖਤਮ ਹੁੰਦੀ ਜਾ ਰਹੀ ਹੈ। ਸਰਕਾਰਾਂ ਵੱਲੋਂ, ਪੁਲਿਸ ਅਧਿਕਾਰੀਆਂ ਵੱਲੋਂ, ਸੁਪਰੀਮ ਕੋਰਟ ਵੱਲੋਂ ਕੀਤੀ ਗਈ ਖਿਚਾਈ ਦੇ ਨਾਲ ਵੀ ਸਰਕਾਰਾਂ ਗੱਲਬਾਤ ਨਹੀਂ ਕਰ ਰਹੀਆਂ ਤੇ ਮਾਮਲਾ ਇਸੇ ਤਰ੍ਹਾਂ ਲਮਕਦਾ ਜਾ ਰਿਹਾ ਹੈ ਤੇ ਇਸ ਦੇ ਵਿੱਚੋਂ ਸਫਰ ਕਰ ਰਿਹਾ ਪੰਜਾਬ, ਪੰਜਾਬ ਦੇ ਲੋਕ, ਵਪਾਰੀ, ਡਾਕਟਰ, ਵਕੀਲ ਜਿਹੜੇ ਇਸ ਸੰਘਰਸ਼ ਦੇ ਕਾਰਨ ਕਾਫੀ ਖੱਜਲ ਖੁਆਰ ਹੁੰਦੇ ਵੇਖੇ ਜਾ ਸਕਦੇ ਆ। ਇਸ ਮਹਾਪੰਚਾਇਤ ਦੇ ਨਾਲ ਬੇਸ਼ੱਕ ਜਗਜੀਤ ਸਿੰਘ ਡੱਲੇਵਾਲ ਹੋਰਾਂ ਨੇ ਆਪਣੇ ਭਾਸ਼ਣ ਦੇ ਵਿੱਚ ਭਾਵੁਕਤਾ ਲਿਆ ਕੇ ਲੋਕਾਂ ਨੂੰ ਇੱਕ ਪ੍ਰਭਾਵ ਬਣਾਉਣ ਲਈ, ਲੋਕਾਂ ਤੇ ਪ੍ਰਭਾਵ ਛੱਡਣ ਲਈ ਇੱਕ ਅਜਿਹਾ ਪੈਂਤੜਾ ਜਾਂ ਅਜਿਹੀ ਪੈਂਤਲੇਬਾਜ਼ੀ ਦਿਖਾਈ ਹੈ, ਕਿਉਂਕਿ ਜਿਸ ਤਰ੍ਹਾਂ ਖੇਤੀ ਦੇ ਕਾਲੇ ਕਾਨੂੰਨਾਂ ਵੇਲੇ Rakeshtayat ਨੇ ਅੱਥਰੂ ਸੁੱਟੇ ਸਨ, ਦੇਸ਼ ਦੇ ਕਿਸਾਨ, ਪੰਜਾਬ ਦੇ ਕਿਸਾਨ ਇੱਕ ਪਾਸੇ ਹੋ ਕੇ ਸਰਕਾਰ ਨੂੰ ਝੁਕਾਉਣ ਲਈ ਤੁਰ ਪਏ ਸਨ, ਤਾਂ ਜਗਜੀਤ ਸਿੰਘ ਡੱਲੇਵਾਲ ਹੋਰੀ ਵੀ ਇਮੋਸ਼ਨਲ ਢੰਗ ਦੇ ਨਾਲ ਸੰਘਰਸ਼ ਵਾਲਾ ਰਾਹ ਫੜਦੇ ਵਿਖਾਈ ਦੇ ਰਿਹਾ ਹੈ ਕਿ ਸ਼ਾਇਦ ਸਾਡਾ ਸੰਘਰਸ਼ ਦੇਖ ਕੇ, ਸਾਡੀ ਮਹਾਪੰਚਾਇਤ ਦੇ ਵਿੱਚ ਇਕੱਠ ਨੂੰ ਵੇਖ ਕੇ ਪੰਜਾਬ ਦੇ ਲੋਕ ਕੇਂਦਰ ਸਰਕਾਰ ਨੂੰ ਗੋਡੇ ਭਾਰ ਕਰਨ ਲਈ ਤੁਰ ਪੈਣ, ਪਰੰਤੂ ਨਾ ਤਾਂ ਕਿਸਾਨਾਂ ਨੂੰ ਕੋਈ ਦਿੱਲੀ ਜਾਣ ਦੇ ਰਿਹਾ ਹੈ ਤੇ ਨਾ ਹੀ ਸਰਕਾਰਾਂ ਨੂੰ ਕੋਈ ਫਰਕ ਪੈਂਦਾ ਨਜ਼ਰ ਆ ਰਿਹਾ।